20 ਕੁ ਮਿੰਟ ਹੋਰ ਇੰਤਜ਼ਾਰ ਕਰੀਏ। ਦੇਖੋ, ਕਿਸੇ ਵੀ ਹੈ, ਅਸੀਂ ਕਿਸਾਨ ਜਥੇਬੰਦੀਆਂ ਦੇ ਵਿੱਚ ਮੈਂ ਕੰਮ ਕਰਦਾ, ਨੌਜਵਾਨ ਜਥੇਬੰਦੀਆਂ ਦਾ, ਇੱਕ ਨੌਜਵਾਨ ਜਥੇਬੰਦੀ ਦਾ ਪੰਜਾਬ ਦਾ ਤੇ ਹਰਿਆਣੇ ਦਾ ਜਨਰਲ ਸੈਕਟਰੀ ਹਾਂ। ਅਸੀਂ ਜ਼ਿੰਮੇਵਾਰੀ ਦੇ ਨਾਲ, ਜਦੋਂ ਜ਼ਿੰਮੇਵਾਰੀ ਦੇ ਨਾਲ ਕਿਸੇ ਕਦਮ, ਕਿਸੇ ਲੜਾਈ ਨੂੰ ਲੜਦੇ ਆ ਤੇ ਉਹਦੇ ਆਪਣਾ ਕਦੀ ਪਾਸਾ ਨਹੀਂ ਕਮਜ਼ੋਰ ਹੋਣ ਦਿੰਦਾ। ਹੁਣੇ ਅਧਿਆਪਕ ਜੀ ਬੋਲੇ ਆ, ਮਹਿਤਾ ਜੀ, ਬੜਾ ਹੌਸਲਾ ਹੁੰਦਾ ਬੈਠਣ ਦਾ, ਇਹਨਾਂ ਨੇ ਜ਼ਿਕਰ ਕੀਤਾ, ਹੋਰ ਸਾਰਾ ਹੈ। ਮੇਰੀ ਉਮਰ ਸਿਰਫ 32-33 ਸਾਲ ਹੈ। ਮੈਨੂੰ ਲੱਗਦਾ ਤੁਹਾਡੇ ਸਾਰਿਆਂ ਦੇ ਨਾਲੋਂ ਗੁੱਸਾ ਮੈਨੂੰ ਜ਼ਿਆਦਾ ਆਉਣਾ ਚਾਹੀਦਾ ਹੈ। ਤੇ ਨਹੀਂ, ਕੋਈ ਨਹੀਂ, ਉਨੀ ਦੂਰ ਸੁਣੋ ਜਾਣੀ ਹੈ, ਮੇਰੀ ਆਵਾਜ਼ ਪਹੁੰਚ ਜਾਣੀ ਹੈ। ਮਨੋਜ ਜੀ ਬੈਠੋ, ਮਨੋਜ ਜੀ ਬੈਠੋ, ਇਦਾਂ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਉੱਥੇ ਆਵਾਜ਼ ਚੱਲ ਜਾਣੀ ਹੈ। ਉਹ ਜੇ ਇੱਥੇ ਖੜੇ ਆ ਤੇ ਉਹ ਸਾਡੇ ਐਕਸ਼ਨ ਦੇ ਸਮਰਥਨ ਦੇ ਵਿੱਚ ਆਏ ਹੋਏ ਆ। ਇਹ ਨਹੀਂ ਜ਼ਰੂਰੀ ਉਹਨਾਂ ਦਾ ਬੈਠਣਾ ਜ਼ਰੂਰੀ ਹੈ, ਜ਼ਰੂਰੀ ਉਹਨਾਂ ਦਾ ਇਹ ਹੈ ਵੀ ਉਹ ਲਗਾਤਾਰ ਗਾਹੇ ਬਗਾਹੇ ਸਾਡੇ ਇਸ ਮੂਵਮੈਂਟ ਦਾ ਹਿੱਸਾ ਬਣੇ ਰਹਿਣ। ਇਹ ਮਾੜੀ ਮੋਟੀ ਮੂਵਮੈਂਟ ਥੋੜੀ ਹੈ। ਕਰਮਵੀਰ ਘੁੰਮਣ ਕੀ ਹੈ, ਪਿਛਲੇ ਦਿਨਾਂ ਦੀ ਸਟੇਟਮੈਂਟ ਆਈ ਹੈ ਵੀ ਮਾਈਨਿੰਗ ਦੀ ਜੜ੍ਹਾਂ ਇੰਨੀਆਂ ਕੁ ਡੂੰਘੀਆਂ ਹੋਈਆਂ, ਮੈਂ ਹੁਣ ਫੋਨ ਕਰਕੇ ਬੰਦ ਕਰਾਨਾ, ਕੱਲ੍ਹ ਚੱਲ ਪੈਂਦਾ ਹੈ। ਕੀ ਸੋਚਦੇ ਹੋ ਤੁਸੀਂ? ਅਸੀਂ ਇੱਕ ਪ੍ਰੋਗਰਾਮ ਕਮੇਟੀ ਦੇ ਵੱਲੋਂ ਬਣਾਇਆ ਹੈ, ਜਿਹਦੇ ਵਿੱਚ ਜਿਹੜੇ ਲੋਕ ਇਹ ਕਹਿੰਦੇ ਆ ਵੀ ਸਾਨੂੰ ਵੋਟਾਂ ਪਾਓ ਤੇ ਸਾਨੂੰ ਤਾਕਤ ਦਿਓ ਤੇ ਅਸੀਂ ਗੈਰ ਕਾਨੂੰਨੀ ਧੰਦਾ ਇਸ ਖੇਤਰ ਦੇ ਵਿੱਚੋਂ ਬੰਦ ਕਰਾਵਾਂਗੇ, ਤੁਹਾਡੇ ਦੁੱਖਾਂ ਦਾ ਹੱਲ ਅਸੀਂ ਕਰਾਂਗੇ, ਅਸੀਂ ਉਹਨਾਂ ਨੂੰ ਇੱਕ ਜਿਹੜਾ ਹੈ ਪੱਤਰ ਦੇਣਾ ਹੈ, ਸਹਿਮਤੀ ਪੱਤਰ। ਕੀ ਤੁਸੀਂ ਇਸ ਗੱਲ ਦੇ ਨਾਲ ਸਹਿਮਤ ਹੋ ਤਾਂ ਇਹਦੇ ਤੇ ਸਾਈਨ ਕਰੋ। ਇਹ ਅਸੀਂ ਚਾਰ ਪੱਤਰ ਤਿਆਰ ਕੀਤੇ ਆ ਇੱਥੇ, ਜਿਹੜੇ ਪੱਤਰ ਇੱਥੋਂ ਦੀਆਂ ਰਾਜਨੀਤਿਕ ਪਾਰਟੀਆਂ ਜਿਹੜੀਆਂ ਚੋਣਾਂ 'ਚ ਹਿੱਸਾ ਲੈ ਰਹੇ ਆ, ਉਹਨਾਂ ਨੂੰ ਅਸੀਂ ਦੇਣੇ ਆ। ਉਹਦੇ ਵਿੱਚੋਂ ਪਿਛਲੇ ਦਿਨਾਂ ਕੇਸਰੀ ਹੋਟਲ ਦੇ ਵਿੱਚ ਜਿਹੜੀ ਕਾਂਗਰਸ ਦੇ ਵੱਲੋਂ ਪ੍ਰੋਗਰਾਮ ਰੱਖਿਆ, ਸਾਡੇ ਵਿੱਚੋਂ ਲੋਕ ਅੱਡ ਅੱਡ ਸਿਆਸੀ ਧਿਰਾਂ ਨੂੰ ਸਪੋਰਟ ਕਰਦੇ ਆ, ਸੰਬੰਧਤ ਆ, ਵੋਟ ਅਸੀਂ ਪਾਣੇ ਹੀ ਹੈ ਨਾ, ਅਸੀਂ ਵੋਟ ਪਾਵਾਂਗੇ ਤਾਂ ਹੀ ਸਰਕਾਰ ਬਣਨੀ ਹੈ। ਅਸੀਂ ਵੋਟ ਪਾਈਏ, ਸਰਕਾਰਾਂ ਬਣਦੀਆਂ ਆਈਆਂ, ਤੇ ਕਿਉਂ ਨਾ ਉਹਨਾਂ ਰਾਜਨੀਤਿਕ ਜਿਹੜੇ ਲੀਡਰ ਬਣਨੇ ਆ, ਉਹਨਾਂ ਨੂੰ ਅਸੀਂ ਇਹ ਦਈਏ ਇਸ ਗੱਲ ਦਾ। ਠੀਕ ਹੈ, ਉਹ ਸੁੱਤੇ ਹੋਏ ਆ, ਉਹਨਾਂ ਨੂੰ ਨਹੀਂ ਪਤਾ ਇਸ ਇਲਾਕੇ ਦੇ ਵਿੱਚ ਗੈਰ ਕਾਨੂੰਨੀ ਖਨਨ ਹੋ ਰਿਹਾ। ਅਸੀਂ ਆਪਣੀ ਜ਼ਿੰਮੇਵਾਰੀ ਸਮਝ ਰਹੇ ਹਾਂ ਵੀ ਇੱਕ ਉਹਨਾਂ ਨੂੰ ਲੈਟਰ ਦੇ ਕੇ ਤੇ ਕਹੀਏ ਵੀ ਭਾਈ ਇਹਦੇ ਤੇ ਸਾਈਨ ਕਰੋ, ਸਾਰਾ ਕੁਝ ਪਤਾ ਹੋਣ ਦੇ ਬਾਵਜੂਦ ਵੀ, ਕਿਉਂਕਿ ਸਾਨੂੰ ਪਤਾ ਵੀ ਇਹ ਗੈਰ ਕਾਨੂੰਨੀ ਖਨਨ ਸਿਆਸੀ ਜਿਹੜੀ ਲੀਡਰਸ਼ਿਪ ਹੈ, ਸਿਆਸੀ ਧਿਰਾਂ ਦੀ ਪੁਸ਼ਤ ਪਨਾਹੀ ਦੇ ਹੇਠਾਂ ਹੋ ਰਿਹਾ ਹੈ। ਜੇ ਖਨਨ ਹੋਣਾ ਵੀ ਹੈ ਤੇ ਇਹਦੇ ਤੇ ਇੱਕ ਪਾਲਿਸੀ ਬਣਨੀ ਚਾਹੀਦੀ ਹੈ। ਏਡੀਸੀ ਦੀ ਮੀਟਿੰਗ ਹੋਈ ਨਾ, ਅਸੀਂ ਪਹਿਲੇ ਜਦੋਂ ਡੀਸੀ ਨੂੰ ਕੰਪਲੇਨ ਕੀਤੀ, ਜਦੋਂ ਪਹਿਲੀ ਦਿਨ ਮੈਂ ਇੱਥੇ ਆਇਆ ਤੇ ਡੀਸੀ ਨੇ ਰੇਡ ਦੇ ਲਈ ਇੱਥੇ ਭੇਜੀ ਹੈ, ਪਰਚਾ ਹੋਇਆ ਹੈ। ਕਈ ਲੀਡਰਾਂ ਨੇ ਕਹਿਤਾ ਵੀ ਸਾਡੇ ਕਹਿਣ ਦੇ ਉੱਪਰ ਮੈਂ ਉੱਥੇ ਕਿਹਾ ਹੈ ਤੇ ਪਰਚੇ ਹੋ ਗਏ ਹੈ।
ਕੱਲ ਫਿਰ ਇੱਕ ਹੋਰ ਪਰਚਾ ਹੋਇਆ, ਜਿਹੜਾ ਸੁਖਚੈਨਪੁਰ ਦੀ ਵੀਡੀਓ ਆਈ, ਉਹ ਵੀਡੀਓ ਕਰਕੇ ਹੀ ਹੋਇਆ, ਕਿਸੇ ਹੋਰ ਦੇ ਯਤਨ ਕਰਕੇ ਨਹੀਂ ਹੋਇਆ। ਤੇ ਸਾਡੇ ਆਮ ਆਦਮੀ ਪਾਰਟੀ ਦੇ ਹਲਕਾ ਜਿਹੜੇ ਇੰਚਾਰਜ ਹੈ ਮੁਕੇਰੀਆਂ ਤੋਂ, ਉਹਨਾਂ ਨੇ ਰਿਲੀਜ਼ ਕੀਤਾ ਵੀ ਮੈਂ ਜੀ ਇਹ ਯਤਨ ਕੀਤਾ ਤਾਂ ਉੱਥੇ ਪਰਚਾ ਕਰਾਤਾ। ਇਦਾਂ ਪਹਿਲਾਂ ਵੀ ਹੁੰਦਾ ਆਇਆ, ਅੱਜ ਨਵੀਂ ਕੋਈ ਗੱਲ ਨਹੀਂ ਹੈ। ਅਸੀਂ ਸਿਰਫ, ਮੈਂ ਜ਼ਿਮੀਂਦਾਰਾ ਕਰਦਾ ਹਾਂ, ਖੇਤੀ ਕਰਦਾ ਹਾਂ ਤੇ ਪਸ਼ੂ ਵੀ 10-12 ਰੱਖੇ ਹੋਏ ਹੈ। ਤੇ ਇਹਦਾ ਮਤਲਬ ਜ਼ਿਮੀਂਦਾਰ ਦੀ ਰੱਸੇ ਦੀ ਗੰਢ ਬੱਝੀ ਦੀ, ਉਹਨੂੰ ਪਤਾ ਵੀ ਕਿੱਦਾਂ ਖੋਲ੍ਹਣੀ ਹੈ ਤੇ ਕਿੱਦਾਂ ਦੇਣੀ ਹੈ। ਅਸੀਂ ਇਹ ਲੀਡਰ ਬੰਨ੍ਹਣੇ ਹੈ। ਜਦੋਂ ਅਸੀਂ ਲੜਾਈ ਲੜਨੀ ਹੈ ਤੇ ਜੇ ਇਹਨਾਂ ਦਾ ਕੁਰਤਾ ਮੈਲਾ ਹੁੰਦਾ ਦਿਖਿਆ ਤੇ ਅਸੀਂ ਇੱਥੇ ਵੜਨ ਨਹੀਂ ਦੇਣੇ। 2012 ਦੇ ਵਿੱਚ ਸਾਡੇ ਹਾਜੀਪੁਰ ਦੇ ਵਿੱਚ 2200 ਏਕੜ ਐਕਵਾਇਰ ਹੁੰਦਾ ਸੀਗਾ, ਪੰਜਾਬ ਦਾ ਸਭ ਤੋਂ ਵੱਡਾ 1320 ਮੈਗਾਵਾਟ ਦਾ ਕੋਲ ਥਰਮਲ ਪਲਾਂਟ ਲੱਗਦਾ ਸੀਗਾ। ਤੇ ਇੱਕ ਭਾਜਪਾ ਦਾ ਹਾਰਿਆ ਹੋਇਆ ਲੀਡਰ ਇਹ ਕਹਿੰਦਾ ਸੀਗਾ ਵੀ ਮੈਂ ਲਾਣਾ ਹੀ ਲਾਣਾ, ਚਾਹੇ ਮੇਰਾ ਜਿੰਦਾਬਾਦ ਕਰੋ ਚਾਹੇ ਮੁਰਦਾਬਾਦ। ਅਸੀਂ ਇਹ ਕਹਿ ਦਿੱਤਾ ਸੀਗਾ ਵੀ ਇਹ ਥਰਮਲ ਪਲਾਂਟ ਨਹੀਂ ਇੱਥੇ ਲੱਗਣ ਦੇਣਾ ਤੇ ਤੇਰਾ ਪਿੰਡਾਂ 'ਚ ਵੜਨ ਨਹੀਂ ਦੇਣਾ। ਅਸੀਂ ਨਹੀਂ ਵੜਨ ਦਿੱਤਾ ਆਪਣੇ ਪਿੰਡਾਂ 'ਚ, ਅੱਜ ਤੱਕ ਨਹੀਂ ਵੜਨ ਦਿੱਤਾ। ਕਿਉਂਕਿ ਪਹਿਲਾਂ ਉਹਨੂੰ ਕਿਹਾ ਵੀ ਇਹ ਨਹੀਂ, ਇਹ ਗੰਦ ਹੈ, ਨਾ ਸਾਡੇ ਲੱਗਣ ਦੇਵੇ, ਥੋੜ੍ਹੀ ਥੋੜ੍ਹੀ ਤਾਂ ਸਾਡੀ ਜ਼ਮੀਨ ਹੈ, ਤੁਹਾਡੇ ਥੋੜ੍ਹੇ ਜਿਹੇ ਬੰਜਰ, ਹਜੇ ਵੀ ਬੰਜਰ ਹੈ। ਸਾਡਾ ਇਲਾਕਾ ਅਸੀਂ ਮੰਡ ਪੁੱਟ ਕੇ ਖੇਤੀ ਵਾਲਾ ਬਣਾਇਆ ਹੈ। ਅੱਜ ਸਾਡਾ ਗੰਨਾ ਉੱਥੇ 400-400, 450 ਕੁਇੰਟਲ ਲੱਗਦਾ। ਪਹਿਲਾਂ ਸਾਡੇ ਬਜ਼ੁਰਗਾਂ ਨੇ ਇਹ ਖੜ੍ਹ ਕਰਨਾ ਹੀ ਪੱਟ ਕੇ ਬਣਾਇਆ ਹੈ। ਜਿਹੜਾ 52 ਗੇਟਾਂ ਤੋਂ ਹੇਠਾਂ ਵਹਿ ਗਿਆ, ਲੋਕਾਂ ਨੇ ਦੂਰੋਂ ਦੂਰੋਂ ਮਿੱਟੀ ਲਿਆ ਕੇ ਉਹਨਾਂ ਪੱਥਰਾਂ ਦੇ ਉੱਪਰ ਮਿੱਟੀ ਪਾਈ ਤੇ ਫਿਰ ਖੇਤੀ ਕਰਦੇ ਆ। ਇਹ ਗੁਰਮੁਖ ਉਹਨਾਂ ਪਿੰਡਾਂ ਦਾ ਹੀ ਹੈ। ਇਹਦਾ ਘਰ ਦਰਿਆ ਦੇ ਵਿੱਚੋਂ ਵਿੱਚ ਹੀ ਹੈ, ਜਿਹਦੇ ਦੋਨੇ ਪਾਸੇ ਪਾਣੀ ਚੱਲਿਆ ਜਦੋਂ ਹੜ੍ਹ ਆਇਆ। ਇਸ ਕਰਕੇ ਅਸੀਂ ਜਾਣਦੇ ਹਾਂ, ਇਸ ਅੱਜ ਦਾ ਪ੍ਰੋਗਰਾਮ ਇਸੇ ਕਰਕੇ ਰੱਖਿਆ। ਕੀ ਗੱਲ ਹੈ, ਅਸੀਂ ਇਹ ਕਿਉਂ ਉਹਨੂੰ, ਐਮਐਲਏ ਨੂੰ ਕਿਉਂ ਮੌਕਾ ਦੇਣਾ ਵੀ ਉਹ ਕਹੇ ਵੀ ਨਹੀਂ, ਤੁਸੀਂ ਚਲੇ ਗਏ। ਠੀਕ ਹੈ, ਅਸੀਂ ਮੰਨਦੇ ਹਾਂ ਤੁਹਾਡਾ ਰੁਝੇਵਾਂ ਹੋ ਸਕਦਾ ਹੈ, ਪਰ ਕੱਲ ਨੂੰ ਜੇ ਮਾਈਨਿੰਗ ਬੰਦ ਨਾ ਹੋਈ, ਫਿਰ ਐਮਐਲਏ ਦਾ ਘਰ ਨਹੀਂ ਰਹਿਣ ਦੇਣਾ, ਘਰ ਦੇ ਬਾਹਰ ਪੱਕਾ ਮੋਰਚਾ ਲੱਗਣਾ ਹੈ। ਫਿਰ ਉਹ ਸੋਚੇ ਵੀ ਮੈਂ ਘਰ ਦੇ ਵਿੱਚ ਵੀ ਕਿੱਦਾਂ ਜਾਣਾ ਹੈ। ਜੇ ਗੱਲ ਝੂਠੀ ਲੱਗਦੀ ਹੈ ਨਾ, ਤੇ ਜਦੋਂ ਕਿਸਾਨੀ ਅੰਦੋਲਨ ਚੱਲਦਾ ਸੀਗਾ ਤੇ ਮੁੱਖ ਮੰਤਰੀ ਸੀਗਾ ਹਰਿਆਣੇ ਦਾ ਖੱਟੜ, ਉਹਨੂੰ ਕਦੇ ਘਰ ਨਹੀਂ ਜਾਣ ਦਿੰਦੇ ਰਹੇ। ਚੰਡੀਗੜ੍ਹ ਰਹਿੰਦਾ ਰਿਹਾ। ਹਰਿਆਣੇ ਦੇ ਲੋਕ ਜਿੱਥੇ ਹੈਲੀਕਾਪਟਰ ਉਤਰਦਾ ਸੀਗਾ, ਉੱਥੇ ਖੜੇ ਹੋ ਜਾਂਦੇ ਸੀਗੇ। ਉਹਨੂੰ ਕਿਸੇ ਪਿੰਡ ਦੇ ਵਿੱਚ ਜਲਸਾ ਨਹੀਂ ਕਰਨ ਦਿੱਤਾ ਜਿੰਨੀ ਦੇਰ ਕਿਸਾਨ ਅੰਦੋਲਨ ਚੱਲਿਆ। ਕੀ ਸਮਝਦੇ ਹੋ? ਲੋਕ ਤਕੜੇ ਹੁੰਦੇ ਆ। ਤੁਹਾਡੇ ਲਾਗੇ ਤਾਂ ਇਹ ਮਿਸਾਲ ਹੈ ਪੌਂਗ ਡੈਮ, ਇਹ ਕਿਸੇ ਮੰਤਰੀ ਨੇ ਬਣਾਇਆ? ਲੋਕਾਂ ਨੇ ਬਣਾਇਆ। ਲੋਕ ਜਦੋਂ ਇਹ ਤੁਹਾਡੇ ਚੋਂ ਕਈ ਲੋਕ ਕੰਮ ਕੀਤਾ ਹੋਣਾ ਇਹ ਪੌਂਗ ਡੈਮ ਦੇ ਉੱਪਰ। ਭਾਰਤ ਦਾ ਇਕਲੌਤਾ ਮਿੱਟੀ ਦਾ ਬਣਿਆ ਐਡਾ ਵੱਡਾ ਡੈਮ ਹੈ, ਲੋਕਾਂ ਨੇ ਬਣਾਇਆ। ਲੋਕ ਤਹੱਈਆ ਕਰ ਲੈਣ, ਕੀ ਕੁਝ ਨਹੀਂ ਬਣ ਸਕਦਾ। ਹੁਣ ਲੋਕਾਂ ਨੇ ਲੜਾਈ ਲੜਨੀ ਹੈ। ਲੜਾਈ ਦਾ ਪਹਿਲਾ ਅਸੂਲ ਤਾਂ ਇਹੀ ਹੈ ਵੀ ਇਹਦਾ ਪ੍ਰਚਾਰ ਹੋਵੇ। ਇਹ ਤੁਸੀਂ ਪ੍ਰਚਾਰ ਹੀ ਕਰ ਰਹੇ ਹੋ ਨਾ, ਛੋਟੀ ਜਿਹੀ ਗੱਲ ਤੋਂ ਗੁੱਸਾ ਕਰਕੇ ਅਸੀਂ ਤੁਰ ਪੈਣਾ, ਇਦਾਂ ਗੱਲ ਨਹੀਂ ਬਣਨੀ। ਥੋੜਾ ਜਿਹਾ ਹਿੰਮਤ ਸਾਨੂੰ ਰੱਖਣੀ ਪੈਣੀ ਹੈ। ਬਾਕੀ ਗੱਲ ਹੈ ਕਿ ਲੜਨ ਦੀ, ਮੈਂ ਤਾਂ ਹਜੇ ਦੇਖ ਰਿਹਾ ਤੁਹਾਡੇ 'ਚ, ਮੈਂ ਵੱਡਾ ਨਹੀਂ, ਛੋਟਾ ਤੁਹਾਡੇ ਤੋਂ। ਜਦੋਂ ਨਾਅਰੇ ਲਾਉਣ ਦੀ ਵਾਰੀ ਆਣੀ, ਸੜਕ ਤੇ ਬਹਿਣ ਦੀ ਵਾਰੀ ਆਣੀ, ਅਸੀਂ ਇੱਕ ਇੱਕ ਬੰਦੇ ਦੀ ਸ਼ਕਲ ਪਛਾਣਦੇ ਹਾਂ।
ਮੈਂ ਇੱਕ ਠੋਕ ਕੇ ਕਹਿਣਾ ਵੀ ਹਾਂ ਜੀ, ਇਹ ਬੰਦਾ ਆਣੋਂ ਹਟ ਗਿਆ। ਇੱਕ ਇੱਕ ਬੰਦੇ ਦੀ ਮੈਨੂੰ ਰਿਪੋਰਟ ਹੈ। ਸੁਖਚੈਨਪੁਰ ਦੇ ਵਿੱਚ 72 ਕਨਾਲ ਦੀ ਰਜਿਸਟਰੀ ਕੀਤੀ ਹੈ ਹੁਣ। 72 ਕਨਾਲ ਦੀ ਕੀਤੀ ਹੈ ਨਾ ਇੱਕ ਬਜ਼ੁਰਗ ਔਰਤ ਨੇ। ਨਾਇਬ ਤਹਿਸੀਲਦਾਰ ਤਲਵਾੜੇ ਦਾ ਉਹਨੂੰ ਕਹਿੰਦਾ, "ਬੀਬੀ, ਘੰਟਾ ਇੱਕ ਰੁਕ ਜਾ ਤੂੰ, ਵੀ ਤੈਨੂੰ ਸੋਚ ਲੈ ਇੱਕ ਘੰਟਾ ਵੀ ਇਹ ਜ਼ਮੀਨ ਤੈਨੂੰ ਪਤਾ ਤੂੰ ਕਿਹਨੂੰ ਦੇ ਰਹੀ ਹੈ? ਇੱਥੇ ਕੱਲ੍ਹ ਨੂੰ ਕ੍ਰੈਸ਼ਰ ਲੱਗਣਾ ਤੇ ਲੋਕ ਤਾਂ ਤੁਹਾਡੇ ਪਹਿਲਾਂ ਧਰਨੇ ਲਾਉਂਦੇ ਪਏ ਆ।" ਇਹ ਹੁਣ ਦੀ ਗੱਲ ਹੈ, 4-5 ਦਿਨਾਂ ਦੀ। ਉਹ ਬੀਬੀ ਨੇ ਇੱਕ ਵੱਡੇ ਮੰਤਰੀ ਤੋਂ ਫੋਨ ਕਰਿਆ ਨਾਇਬ ਤਹਿਸੀਲਦਾਰ ਨੂੰ ਵੀ ਤੇਰੀ ਕੀ ਮਜਾਲ ਹੈ, ਤੂੰ ਰਜਿਸਟਰੀ ਰੋਕ ਰਿਹਾ ਹੈ? ਇਹ ਹੈ ਹਾਲਤ ਤੁਹਾਡੇ ਪਿੰਡਾਂ ਦੀ। ਤੁਸੀਂ ਕੀ ਸੋਚਦੇ ਹੋ ਵੀ ਇੰਨੇ ਕੁ ਹੌਸਲੇ ਦੇ ਨਾਲ, ਇੰਨੀ ਕੁ ਗੱਲ ਦੇ ਨਾਲ ਕੀ ਇਹ ਬੰਦ ਕਰਾ ਲਵਾਂਗੇ, ਜਿਹੜਾ ਐਡਾ ਵੱਡਾ ਨੈਕਸਸ ਹੈ? ਤੁਸੀਂ ਤਾਂ ਇੱਥੇ ਲੱਗੇ ਹੋ ਨਾ, ਅਸੀਂ ਤਾਂ ਤਿਆਰੀ ਕੀਤੀ ਵੀ ਐਸਆਈਟੀ ਦਾ ਜਵਾਬ ਆਉਣ ਤੋਂ ਬਾਅਦ ਅਗਲਾ ਸਾਡੇ ਕੋਲ ਕੀ ਪ੍ਰੋਗਰਾਮ ਹੋਣਾ। ਮੈਂ ਮਨੋਜ ਇਹਨਾਂ ਨੂੰ ਕਿਹਾ 2 ਦਿਨ ਪਹਿਲਾਂ ਵੀ ਮਨੋਜ ਵੀ ਤਗੜੇ ਹੋ ਜਾਓ, ਸਾਡੇ ਕੋਲ ਅਗਲਾ ਇੱਕ ਵੱਡਾ ਬੰਬ ਅਸੀਂ ਤਿਆਰ ਕਰ ਲਿਆ ਵੀ ਇਹ ਜੇ ਜਵਾਬ ਸਹੀ ਨਾ ਆਇਆ ਤੇ ਅਸੀਂ ਰਗੜ ਕੇ ਰੱਖ ਦੇਣੀ ਹੈ। ਇਹ ਸਿਆਸੀ ਪਾਰਟੀ ਵੀ, ਇਹਦੇ ਨਾਲ ਦੀਆਂ ਹੋਰ ਪਾਰਟੀਆਂ ਵੀ, ਜਿਹੜੇ ਬੰਦੇ ਨੰਗੇ ਹੋ ਗਏ, ਸਾਡੇ ਕੋਲ ਪੁਖਤਾ ਸਬੂਤ ਆ ਗਏ ਹੈ। ਸਾਨੂੰ ਲੱਗਦਾ ਲਗਾਤਾਰ ਕੰਮ ਕਰਦੇ ਆ ਅਸੀਂ ਇਹਦੇ ਤੇ, ਇਹ ਇਹਨੂੰ ਬਚਾਏ ਰੱਖਣ ਦੇ ਲਈ। ਠੀਕ ਹੈ, ਮਹਿਤਾ ਸਾਹਿਬ ਦੀ ਗੱਲ ਹੈ, ਸਾਨੂੰ ਰੌਲਾ ਪਾਣੀ ਪੈਣਾ, ਜਦੋਂ ਇਹ ਕੰਮ ਹੌਲੀ ਹੌਲੀ ਘਟਦਾ ਚਲੇ ਗਿਆ, ਇਹਨਾਂ ਨੇ ਆਪ ਦੌੜ ਜਾਣਾ ਹੈ। ਨਹੀਂ ਤਾਂ ਲੱਗੇ ਹੋਏ ਨਾ, ਅਸੀਂ ਖੜਾ ਹੌਸਲਾ ਰੱਖੀਏ, ਸਿਰਫ ਥੋੜੀ ਕੁ ਦੇਰ ਹੋਰ ਦੇਖਣਾ ਹੈ। ਠੀਕ ਹੈ, ਜੇ ਨਹੀਂ ਆਉਂਦੇ ਹੈ, ਇਹਨਾਂ ਦੇ ਆਮ ਆਦਮੀ ਪਾਰਟੀ ਦੇ ਜਿਹੜੇ ਇੱਥੋਂ ਦੇ ਪਿੰਡ ਦੇ ਪ੍ਰਧਾਨ ਆ, ਉਹ ਬਕਾਇਦਾ ਫੋਨ ਕਰ ਲੈਣਗੇ, ਲਾਈਵ ਫੋਨ ਕਰਕੇ ਉਹਨਾਂ ਨੂੰ ਕਹਿ ਦੇਣ ਵੀ ਤੁਸੀਂ ਆ ਸਕਦੇ 2-4 ਮਿੰਟ 'ਚ, ਨਹੀਂ ਆ ਸਕਦੇ। ਅਸੀਂ ਸਰਬਸੰਮਤੀ ਦੇ ਨਾਲ ਇੱਥੇ ਸਟੇਜ ਚਲਾ ਰਹੇ ਹਾਂ। ਨੀਰਜ ਜੀ ਕਹਿਣਗੇ ਵੀ ਹਾਂ ਜੀ, ਕਿੱਦਾਂ ਕੀ ਸਹਿਮਤੀ, ਹੱਥ ਖੜੇ ਕਰਾ ਕੇ ਜੇ ਸਹਿਮਤੀ ਦਿੰਦੇ ਵੀ ਨਹੀਂ ਅਸੀਂ ਹੋਰ ਇੰਤਜ਼ਾਰ ਕਰਨਾ, ਠੀਕ ਹੈ, ਅਸੀਂ ਇੱਥੇ ਪ੍ਰੋਗਰਾਮ ਸਮਾਪਤ ਕਰਾਂਗੇ। ਅਸੀਂ ਆਪਣੇ ਲਈ ਡਿਸਟਰਬੈਂਸ ਥੋੜੀ ਪਾਣੀ ਹੈ, ਅਸੀਂ ਇਕੱਠੇ ਹੋਣਾ ਹੈ। ਆਖਰੀ ਗੱਲ, ਮਾਈਨਿੰਗ ਦੀ ਲੜਾਈ ਬਹੁਤ ਜ਼ਿਆਦਾ ਜ਼ਰੂਰੀ ਹੈ। ਪੰਜਾਬ ਦੇ ਲਗਭਗ 9-10 ਜ਼ਿਲ੍ਹਿਆਂ ਦੇ ਵਿੱਚ ਬੜੀ ਤੇਜ਼ੀ ਨਾਲ ਲੱਗੀ ਹੋਈ ਹੈ। ਪੰਜਾਬ ਦੇ ਤਿੰਨ ਦਰਿਆ, ਰਾਵੀ, ਬਿਆਸ ਤੇ ਸਤਲੁਜ ਦੇ ਜਿੰਨੇ ਵੀ ਖੇਤਰ ਹੈ, ਉਹ ਮਾਈਨਿੰਗ ਦੀ ਚਪੇਟ ਦੇ ਵਿੱਚ ਹੈ ਅੱਜ ਦੇ ਸਮੇਂ ਦੇ ਵਿੱਚ। ਅਸੀਂ ਬਿਆਸ ਦਰਿਆ ਦੇ ਕੰਢੇ ਰਹਿੰਦੇ ਹਾਂ। ਬਿਆਸ ਦਰਿਆ ਦੇ 52 ਗੇਟਾਂ ਦੇ ਹੇਠਾਂ ਵੱਡੀ ਮਾਤਰਾ 'ਚ ਮਾਈਨਿੰਗ ਲੱਗੀ ਹੋਈ ਤਾਂ ਉਹਦੇ ਨਾਲ ਦਾ ਇਹ ਸਵਾਂ ਦਰਿਆ ਉਹਨਾਂ ਦੀ ਅੱਖ ਦੇ ਵਿੱਚ ਰੜਕਦਾ ਹੈ। ਤੇ ਜੇ ਸਵਾਂ ਦਰਿਆ ਪੱਟਿਆ ਗਿਆ ਤੇ ਕੱਲ੍ਹ ਨੂੰ ਇਹ ਸਾਡੀ ਉੱਪਰ ਦੀਆਂ ਪਹਾੜੀਆਂ ਨਹੀਂ ਰਹਿਣੀਆਂ। ਅੱਜ ਪਠਾਨਕੋਟ ਦੇ ਚੱਕੀ ਪੁਲ ਦੇ ਨਾਲ ਭਦਰੋਹਾ ਪਿੰਡ ਪੈਂਦਾ ਹੈ, ਨਾਲ ਲੱਗਦੇ ਹੋਰ ਛੋਟੇ ਛੋਟੇ ਪਿੰਡ ਆ ਹਿਮਾਚਲ ਦੇ, ਜਿਹੜੇ ਪਹਾੜਾਂ ਦੇ ਉੱਪਰ ਵਸੇ ਹੋਏ ਆ, ਉਹ ਹੁਣ ਖਿਸਕਦੇ ਪਏ ਆ ਦਰਿਆ ਦੇ ਵਿੱਚ, ਕਿਉਂਕਿ ਥੱਲੇ ਮਾਈਨਿੰਗ ਹੋ ਗਈ। ਬਾਰਿਸ਼ਾਂ ਹੁੰਦੀਆਂ, ਬਰਸਾਤ ਦਾ ਪਾਣੀ ਆਂਦਾ ਤੇ ਨੀਵੀਂ ਜਗ੍ਹਾ ਨੂੰ ਪਾਣੀ ਜਾਣਾ ਹੀ ਜਾਣਾ, ਆਪਣੇ ਨਾਲ ਸਾਰੀ ਚੀਜ਼ਾਂ ਲੈ ਕੇ ਜਾਂਦਾ, ਤੁਹਾਨੂੰ ਸਾਰਾ ਹੀ ਪਤਾ ਹੈ। ਕਿਉਂਕਿ ਇਹ ਖੱਡਾਂ ਦੇ ਵਿੱਚ ਜਿੰਨੀ ਵੀ ਮਾਈਨਿੰਗ ਹੁੰਦੀ ਹੈ, ਉਹ ਮਾਈਨਿੰਗ ਮੈਨੂਅਲ ਹੁੰਦੀ ਰਹੀ ਹੈ। ਮੇਰੇ ਕੋਲ ਤਸਵੀਰਾਂ ਆਈਆਂ ਕਈ ਸਾਲ ਪੁਰਾਣੀਆਂ, ਮੈਨੂੰ ਲੱਗਦਾ 2011 ਕੁ ਦੀਆਂ ਜਾਂ 10 ਕੁ ਦੀਆਂ ਇੱਥੋਂ ਦੀਆਂ ਤਸਵੀਰਾਂ, ਵੀ ਉਹ ਇੱਕ ਛਾਨਣੇ ਦੇ ਨਾਲ ਮੈਨੂਅਲੀ ਲੋਕ ਇੱਥੋਂ ਪੱਟਦੇ ਸੀਗੇ, ਅਸੀਂ ਹੁਣ ਪ੍ਰਿੰਟ ਕਰਵਾਉਣੀਆਂ ਨੇ। ਉਹ ਦੱਸਦੀ ਵੀ ਇਦਾਂ ਦੀ ਮੈਨੂਅਲ ਮਾਈਨਿੰਗ ਹੁੰਦੀ ਰਹਿੰਦੀ, ਸਾਨੂੰ ਕੋਈ ਫਰਕ ਨਹੀਂ ਪੈਣਾ। ਅੱਜ ਸਾਨੂੰ ਵੀ ਹੈ, ਜਦੋਂ ਅਸੀਂ ਗੱਲ ਕਰਦੇ ਆ ਕਿ ਸਾਨੂੰ ਵੀ 43 ਰੁਪਏ, 3000 ਰੁਪਏ ਰੇਤਾ ਮਿਲਦਾ ਹੈ। 43 ਰੁਪਏ ਚੰਗਾ ਕ੍ਰੈਸ਼ਰ ਦਾ ਤੇ 3000 ਮਾੜਾ ਮਿੱਟੀ ਵਾਲਾ, ਇਹ ਹੈ ਰੇਟ। ਸਾਨੂੰ ਤਾਂ ਕੋਈ ਫਾਇਦਾ ਹੀ ਹੈ ਨਹੀਂ। ਇਹੀ ਤਾਂ ਅਸੀਂ ਐਮਐਲਏ ਨੂੰ ਕਹਿਣਾ ਹੈ ਨਾ, ਦੋ ਹੀ ਗੱਲਾਂ ਤਾਂ ਪੁੱਛਣੀਆਂ, ਐਮਐਲਏ ਸਾਹਿਬ, ਕੀ ਇਸ ਖੇਤਰ ਦੇ ਵਿੱਚ ਮਾਈਨਿੰਗ ਹੋ ਸਕਦੀ ਹੈ ਜਾਂ ਨਹੀਂ? ਜਿਹੜੀ ਸਟੇਟਮੈਂਟ ਕਹਿਣਗੇ ਉਹ ਵੀਡੀਓ ਵੀ ਲੈ ਲੈਣੀ ਤੇ ਉਹਦੇ ਸਾਈਨ ਵੀ ਕਰਾ ਲੈਣੇ, ਇੱਕ ਗੱਲ। ਦੂਜੀ ਗੱਲ, ਜੇ ਐਮਐਲਏ ਸਾਹਿਬ ਇਹ ਹੋ ਰਹੀ ਹੈ ਤੇ ਫਿਰ ਤੁਸੀਂ ਕੀ ਕਰਨ ਬੈਠੇ ਹੋ? ਤੁਹਾਡੀ ਤਾਂ ਜ਼ਿੰਮੇਵਾਰੀ ਹੈ। ਅਸੀਂ ਤਾਂ ਸਧਾਰਨ ਹੈ ਨਾ, ਇੱਕ ਸਧਾਰਨ ਜਿਹੇ ਵੋਟਰ ਹੈ, ਰੋਜੀ ਰੋਟੀ ਦੇ ਲਈ ਦਿਹਾੜੀ ਲਾਉਂਦੇ ਆ, ਕੋਈ ਦੁਕਾਨ ਕਰਦੇ ਆ, ਕਿਤੇ ਪੜ੍ਹਾਉਂਦੇ ਆ, ਕੋਈ ਕਿਸਾਨੀ ਹੈ, ਕੋਈ ਮਜ਼ਦੂਰੀ ਹੈ। ਤੁਹਾਡੀ ਤਾਂ ਜ਼ਿੰਮੇਵਾਰੀ ਹੈ, ਹੋਰ ਤੁਸੀਂ ਕਰਨਾ ਹੀ ਕੀ ਹੈ? ਦਸੂਹੇ ਦਾ ਸਭ ਤੋਂ ਵੱਡਾ ਕਾਰੋਬਾਰ ਜਿਹੜਾ ਇਲੀਗਲ ਤਿਆਰ ਹੋ ਗਿਆ, ਦਸੂਹੇ ਤੋਂ ਮੁਕੇਰੀਆਂ ਦਾ, ਮਾਈਨਿੰਗ ਦਾ। ਸਭ ਤੋਂ ਪਹਿਲਾਂ ਤਾਂ ਅਸੀਂ ਇਹ ਦੇਖਦੇ ਹਾਂ ਨਾ, ਹੁਣ ਮੇਰਾ ਇਹ ਸਰੀਰ ਹੈ, ਜੇ ਹੱਥ ਤੇ ਮੇਰੇ ਸੱਟ ਲੱਗ ਗਈ ਹੈ ਤੇ ਮੈਂ ਉਹਦਾ ਇਲਾਜ ਕਰਨਾ ਹੁੰਦਾ, ਇਲਾਜ ਕਰਨਾ ਹੁੰਦਾ ਨਾ, ਫਿਰ ਮੈਂ ਬਾਕੀ ਕੰਮ ਸ਼ੁਰੂ ਕਰਨੇ ਆ। ਜਦੋਂ ਮਾੜਾ ਮੋਟਾ ਜ਼ਖਮ ਆ ਜਾਂਦਾ ਤਾਂ ਮੈਂ ਬਾਂਹ ਬੰਨ੍ਹ ਕੇ ਫਿਰ ਤੁਰ ਪਵਾਂਗਾ। ਸਾਡੇ ਇੱਥੇ ਜ਼ਖਮ ਏਡਾ ਵੱਡਾ, ਇੱਕ ਵੱਡੀ ਬਿਮਾਰੀ ਬਣ ਗਈ ਇਲੀਗਲ ਮਾਈਨਿੰਗ ਦੀ, ਤੇ ਸਾਡੇ ਵਿਧਾਇਕ ਨੂੰ, ਸਾਡੇ ਇੱਥੋਂ ਦੇ ਸਿਆਸੀ ਲੀਡਰਾਂ ਨੂੰ ਪਤਾ ਹੀ ਹੈ ਨਹੀਂ। ਇਹ ਕੋਈ ਮਾੜੀ ਮੋਟੀ ਗੱਲ ਹੈ? ਜੇ ਨਹੀਂ ਬੋਲ ਸਕਦੇ, ਜੇ ਡਰ ਲੱਗਦਾ ਤੇ ਫਿਰ ਛੱਡ ਦੇਣ ਵਿਧਾਇਕੀਆਂ। ਅਸੀਂ ਥੋੜੀ ਕਿਹਾ ਵੀ ਤੁਸੀਂ ਠੇਕਾ ਲਿਆ ਹੋਇਆ ਹੈ। ਅਸੀਂ ਦੇਖਾਂਗੇ ਵੀ ਸਾਡੇ ਚੋਂ ਕਿਹੜਾ ਲੀਡਰ ਹੈ ਜਿਹੜਾ ਖੜ ਕੇ ਬੋਲ ਸਕਦਾ, ਜਿਹੜਾ ਖੜ ਸਕਦਾ। ਅਸੀਂ ਥੋੜੀ ਕਿਹਾ ਵੀ ਜਾਓ ਤਲਵੇ ਚੱਟੋ ਉਹਨਾਂ ਲੀਡਰਾਂ ਦੇ ਤਾਂ ਮੰਗੋ ਟਿਕਟਾਂ ਪੈਸੇ ਦੇ ਦੇ ਕੇ ਇਹਨਾਂ ਕਾਰਪੋਰੇਟ ਘਰਾਣਿਆਂ ਤੋਂ, ਤੇ ਕੱਲ ਨੂੰ ਇਹਨਾਂ ਕਾਰਪੋਰੇਟ ਘਰਾਣਿਆਂ ਨੂੰ ਚਲਾਉਣ ਦੇ ਲਈ ਤੁਸੀਂ ਸਾਡੇ ਲੋਕਾਂ ਦੀ ਅੱਖਾਂ ਦੇ ਵਿੱਚ ਘੱਟੇ ਚੱਕੋ। ਅਸੀਂ ਥੋੜੀ ਕਿਹਾ। ਅਸੀਂ ਤਾਂ ਸਧਾਰਨ ਕਹਿੰਦੇ ਆ ਵੀ ਜੇ ਤੁਹਾਨੂੰ ਪੈਸੇ ਦੀ ਲੋੜ ਹੈ ਤੇ ਸਾਨੂੰ ਦੱਸੋ, ਅਸੀਂ ਇੱਕ ਇੱਕ ਰੁਪਈਆ ਇਕੱਠਾ ਕਰਕੇ ਤੁਹਾਨੂੰ ਦੇ ਦਿਆ ਕਰਾਂਗੇ। ਸਾਨੂੰ ਇਸ ਕੋਰਟ ਤੋਂ ਜਿਹੜੀ ਹੈ ਨਿਜਾਤ ਦਿਓ। ਅਸੀਂ ਆਪਣੇ ਚੌਂਕੀਦਾਰ ਦੀ ਗੱਲ ਕੀਤੀ ਨਾ, ਅਸੀਂ ਆਪ ਆਪਣੇ ਪੈਸਿਆਂ ਤੋਂ ਕਈ ਵਾਰ ਚੌਂਕੀਦਾਰ ਹਾਜੀਪੁਰ ਦੁਕਾਨਾਂ, ਸ਼ਹਿਰ 'ਚ ਦੁਕਾਨਾਂ ਅਸੀਂ ਦਿੰਦੇ ਹਾਂ 100 ਰੁਪਈਆ ਮਹੀਨੇ ਦਾ, 200 ਰੁਪਈਆ, ਸਾਡੀ ਸ਼ਾਮ ਨੂੰ ਦੁਕਾਨ ਦੀ ਰਾਖੀ ਕਰੇ। ਇੱਥੇ ਵੀ ਅਸੀਂ ਰੱਖ ਹੀ ਸਕਦੇ ਹਾਂ ਫਿਰ, ਜੇ ਉੱਥੇ ਕਰ ਸਕਦੇ ਹਾਂ। ਪਰ ਗੱਲ ਹੈ ਕਿ ਜਿਹਦੀ ਜ਼ਿੰਮੇਵਾਰੀ ਹੈ, ਉਹਨੂੰ ਇੱਥੇ ਵੀ ਆ ਕੇ ਹੁਣ ਪੁੱਛਣਾ ਹੈ। ਨਹੀਂ ਆਂਦਾ ਹੈ, ਫਿਰ ਕੋਈ ਗੱਲ ਨਹੀਂ, ਲੜਾਈ ਤਾਂ ਮੈਦਾਨ ਦੇ ਵਿੱਚ ਹੁੰਦਾ ਹੈ।
ਆਣਗੇ ਜੀ, ਆਣਗੇ।
ਕਿਸਾਨ ਅੰਦੋਲਨ ਦੇ ਦੌਰਾਨ ਅਸੀਂ 11 ਮੀਟਿੰਗਾਂ ਕੀਤੀਆਂ ਬੀਜੇਪੀ ਨਾਲ। ਮੈਂ ਉਹਨਾਂ ਮੀਟਿੰਗਾਂ ਦੇ ਵਿੱਚ ਹਿੱਸਾ ਰਿਹਾ ਹਾਂ, ਜਿਹਦੇ ਵਿੱਚ ਅਮਿਤ ਸ਼ਾਹ, ਨਰਿੰਦਰ ਤੋਮਰ ਵਰਗੇ ਸਾਰੇ ਬੈਠੇ ਰਹੇ ਆ। 11 ਮੀਟਿੰਗਾਂ ਦੇ ਵਿੱਚ ਜਿੱਲੇ ਜਵਾਬ ਨਹੀਂ ਨਾ ਆਇਆ, ਫਿਰ ਦੁਬਾਰਾ ਤੋਂ ਪਹੁੰਚੇ ਨਹੀਂ। ਤਾਂ ਵੀ ਅਸੀਂ ਭੱਜੇ ਥੋੜੀ, ਅਸੀਂ 385 ਦਿਨ ਦਿੱਲੀ ਦੇ ਪੰਜ ਬਾਰਡਰਾਂ ਤੇ ਬੈਠੇ ਰਹੇ। ਸਰਕਾਰ ਨੂੰ ਆਖਰ ਮਾਫੀ ਮੰਗਣੀ ਪਈ, ਖੇਤੀ ਦੇ ਤਿੰਨੇ ਕਾਨੂੰਨ ਰੱਦ ਹੋਏ, ਰੱਦ ਹੋਏ, ਬਿਜਲੀ ਸੋਧ ਬਿੱਲ ਠੰਡੇ ਬਸਤੇ 'ਚ ਪਾ ਕੇ ਰੱਖਿਆ ਹੋਇਆ ਹੈ। ਸਰਕਾਰ ਤਾਂ ਆਪਣੀ ਪਾਲਿਸੀ ਹੈ, ਉਹਦੀ ਪਾਲਿਸੀ ਵੱਡੇ ਵੱਡੇ ਕਾਰਪੋਰੇਟ ਘਰਾਣਿਆਂ ਦੀ, ਕਿਉਂਕਿ ਵਰਲਡ ਪੱਧਰ ਤੇ ਫੈਸਲਾ ਹੁੰਦਾ ਹੈ। 58,000 ਕਰੋੜ ਦਾ ਪ੍ਰੋਜੈਕਟ ਹੈ ਲੱਗ ਰਿਹਾ, ਤੁਹਾਨੂੰ ਪਤਾ ਕਿਸੇ ਨੂੰ? 58,000 ਕਰੋੜ ਦਾ ਪ੍ਰੋਜੈਕਟ ਹੈ ਭਾਰਤਮਾਲਾ ਜਿਹੜਾ ਚੱਲਦਾ ਪਿਆ ਹੈ।
ਤੇ ਸਾਫ਼ ਕਿਹਾ ਹੋਇਆ ਗਡਕਰੀ ਨੇ ਹੇਠਾਂ ਕੇਜਰੀਵਾਲ ਤੇ, ਕੀ ਕਹਿੰਦੇ, ਸਾਡੇ ਪੰਜਾਬ ਦੇ ਮੁੱਖ ਮੰਤਰੀ ਨੂੰ, ਜੇ ਨਹੀਂ ਦੇਣਾ ਤੇ ਇਹ 3 ਸਾਲਾਂ ਦੇ ਵਧਾ ਕੇ ਰੇਟ ਦਾ ਪੈਸਾ ਦੇ। ਇਹ ਹੈ ਅਸਲ 'ਚ ਰਲੀ ਉੱਪਰ ਬੀਜੇਪੀ ਵੀ ਹੈ, ਲੜੀ ਥੱਲੇ ਕਿਹੜੀ ਮੌਕੇ ਦੀ ਸਾਡੀ ਆਮ ਆਦਮੀ ਪਾਰਟੀ ਵੀ ਹੈਗੀ ਹੈ, ਕਿਉਂਕਿ ਡਿਵੈਲਪਮੈਂਟ ਦਾ ਮਾਡਲ ਹੀ ਇਹ ਪੇਸ਼ ਕੀਤਾ ਜਾ ਰਿਹਾ। ਉਹ ਸੜਕ ਬਣਾਈ ਜਾ ਰਹੀ ਹੈ ਜਿਸ ਸੜਕ ਤੇ ਮੈਂ ਨਹੀਂ ਕਦੀ ਜਾਣਾ, ਮੇਰੇ ਪਰਿਵਾਰ ਨੇ ਨਹੀਂ ਕਦੀ ਜਾਣਾ, ਮੇਰਾ ਬਜ਼ੁਰਗ ਨਹੀਂ ਕਦੀ ਜਾਣਾ। ਸਾਨੂੰ ਕੀ ਲੋੜ ਹੈ ਉਸ ਸੜਕ ਦੀ? ਉਸ ਸੜਕ ਦੀ ਲੋੜ ਹੈ ਵੱਡੇ ਵੱਡੇ ਵਪਾਰੀਆਂ ਨੂੰ, ਕਿਉਂਕਿ ਸੜਕ ਦੇ ਜ਼ਰੀਏ ਵਪਾਰ ਕਰਨਾ ਚਾਹੁੰਦੇ ਆ ਵਿਦੇਸ਼ਾਂ ਦੇ ਨਾਲ। ਇਹ ਹੈ ਕਾਰਨ। ਸੜਕ ਜ਼ਮੀਨ ਤੋਂ 20 ਫੁੱਟ ਉੱਚੀ ਇੱਕ ਬਣਾਈ ਜਾ ਰਹੀ ਹੈ। ਅਸੀਂ ਤਾਂ ਕਹਿੰਦੇ ਹਾਂ ਰੇਲਵੇ ਲਾਈਨ ਬਣਾਓ, ਰੇਲਵੇ ਲਾਈਨ ਬਣਾ ਰਹੇ ਆ ਤੇ ਇੱਥੋਂ ਦੇ ਲੋਕਾਂ ਨੂੰ ਜ਼ਮੀਨ ਪੈਸੇ ਬੜੇ ਥੋੜੇ ਕੁ ਦੇ ਰਹੇ ਆ। ਸਾਡੀਆਂ ਜੁੱਤੀਆਂ ਸਾਡੇ ਹੀ ਸਿਰ, ਕੱਲ੍ਹ ਨੂੰ ਉਹ ਖਰੀਦ ਕੇ ਦੇ ਦੇਣੀ ਪ੍ਰਾਈਵੇਟ ਫਰਮ ਅੰਬਾਨੀ ਅਡਾਨੀ ਨੂੰ। ਸਾਡੇ ਲਾਗੇ ਹੀ ਹੈ ਪੌਂਗ ਡੈਮ, BBMB, ਤੇ ਛੇਤੀ ਸਰਕਾਰ ਤਰਲੋ ਮੱਛੀ ਬੈਠੀ ਹੋਈ ਹੈ। ਜਿਹੜਾ ਬਿਜਲੀ ਸੋਧ ਬਿੱਲ 2020 ਹੈ, 2006 ਦੇ ਵਿੱਚ 27% ਪ੍ਰਾਈਵੇਟ ਸੈਕਟਰ ਕਰ ਦਿੱਤਾ ਵੀ ਜਿਹੜੀ ਬਿਜਲੀ ਤਿਆਰ ਹੋਣੀ ਹੈ ਤਿੰਨ ਸੈਕਟਰਾਂ ਚੋਂ ਬਣਦੀ ਹੈ, ਹਵਾ ਨਾਲ, ਪਾਣੀ ਨਾਲ ਤੇ ਸੂਰਜ ਦੇ ਨਾਲ। ਤੇ ਹਵਾ ਵਾਲੀ 27% ਦਾ ਸੌਦਾ ਕਰ ਲਿਆ ਪ੍ਰਾਈਵੇਟ ਫੈਕਟਰੀ ਦੇ ਨਾਲ। ਤੇ ਬਾਕੀ ਬਚੀ ਹੋਈ ਜਿਹੜੀ ਬਿਜਲੀ ਹੈ, ਜਿਹ 'ਚੋਂ ਸਾਡਾ ਇਹ ਪੌਂਗ ਡੈਮ ਇੱਕ ਹੈ, ਅਰਬਾਂ ਖਰਬਾਂ ਦੀ ਬਿਜਲੀ ਰੋਜ਼ ਦੀ ਤਿਆਰ ਹੁੰਦੀ ਹੈ। 3 ਕਰੋੜ ਦੀ ਤਾਂ ਮੁਕੇਰੀਆਂ ਹਾਈਡਲ ਤਿਆਰ ਕਰਦਾ ਹੈ, ਪੌਂਗ ਡੈਮ ਅੱਡ। ਇੰਨੀ ਇਹ ਸਾਰਾ ਵੇਚਣ ਨੂੰ ਬੈਠੇ ਹੋਏ ਆ ਵੀ ਬਣਾਇਆ ਲੋਕਾਂ ਦੇ ਪੈਸਾ ਨਾਲ, ਲੋਕਾਂ ਦੀ ਜ਼ਮੀਨਾਂ ਦੇ ਉੱਪਰ, ਤੇ ਕੱਲ੍ਹ ਨੂੰ ਵੇਚ ਦੇਣਾ ਅਡਾਨੀ ਨੂੰ। ਇਹ ਹੈ ਪਾਲਿਸੀ। ਇਸ ਕਰਕੇ ਲੜਾਈ ਵੱਡੀ ਹੈ, ਯਕੀਨ ਰੱਖੋ। ਜਿਹੜਾ ਹੁਣ ਸਮਾਂ ਮੈਂ ਇੰਨਾ ਕੁ ਬੋਲਿਆ, ਪੂਰੇ 6:30 ਹੋਏ ਹੈ। ਹੁਣੀ ਨੀਰਜ ਜੀ ਸਾਡੇ ਸਟੇਜ ਚਲਾਉਂਦੇ ਆ, ਕੋਈ ਸਾਡੇ ਚੋਂ ਬੋਲੇ ਨਾ। ਨੀਰਜ ਜੀ ਮੌਕੇ ਦਾ ਹੀ ਉਹਨਾਂ ਨਾਲ ਹੈਂਡ ਫ੍ਰੀ ਕਰਕੇ ਫੋਨ ਕਰ ਲੈਣ, 2 ਮਿੰਟ ਦੇ ਵਿੱਚ ਉਹ ਕੀ ਜਵਾਬ ਦਿੰਦੇ ਆ, ਉਹਦੇ ਹਿਸਾਬ ਦੇ ਨਾਲ ਬਿਨਾਂ ਬੈਠੇ ਇੱਥੇ ਸਰਬਸੰਮਤੀ ਨਾਲ ਫੈਸਲਾ ਕਰਨਾ ਸੀ ਵੀ ਬੈਠਣਾ ਹੈ ਜਾਂ ਨਹੀਂ ਬੈਠਣਾ ਹੈ। ਠੀਕ ਹੈ ਜੀ, ਇਹ ਆਪਣੇ ਆਪਸ ਦੇ ਵਿੱਚ ਕੋਈ ਬਹਿਸਬਾਜ਼ੀ ਨਹੀਂ ਕਰਨੀ, ਅਸੀਂ ਇੱਕੋ ਹੀ, ਅਸੀਂ ਸਾਰਿਆਂ ਨੂੰ ਜੋੜਨਾ ਹੈ। ਥੋੜੀ ਜਿਹੀ ਜਿਹੜੀ ਦੂਸ਼ਣਬਾਜ਼ੀ ਅਸੀਂ ਸਰਪੰਚਾਂ ਦੇ ਵਿਰੁੱਧ ਵੀ ਕਰਦੇ ਹਾਂ, ਕੱਲਾ ਬੰਦਾ ਨਹੀਂ ਲੜ ਸਕਦਾ ਮਾਈਨਿੰਗ ਮਾਫੀਆ ਦੇ ਵਿਰੁੱਧ, ਮੈਂ ਇਸ ਗੱਲ ਦਾ ਗਵਾਹ ਹਾਂ। ਅਸੀਂ ਪਰਚੇ ਵੀ ਝੱਲੇ ਆ, ਅਸੀਂ ਸਜ਼ਾਵਾਂ ਵੀ ਝੱਲ ਰਹੇ ਹਾਂ। ਕਈ ਵਾਰ ਪ੍ਰਕਾਰ ਦਾ ਕੂੜ ਪ੍ਰਚਾਰ ਸਾਡੇ ਵਿਰੁੱਧ ਹੁੰਦਾ ਵੀ ਹੈ, ਲਗਾਤਾਰ ਘਾਕ ਦੇ ਵਿੱਚ ਰਹਿੰਦੇ ਆ ਕਈ ਲੋਕ। ਤੁਹਾਡੇ ਇਲਾਕੇ ਦੇ ਵਿੱਚ ਇੱਕ ਹੈਗਾ ਨੌਜਵਾਨ ਜਿਹੜਾ ਲਗਾਤਾਰ ਉਹ ਇੱਥੇ ਸੌਦੇ ਕਰਾ ਰਿਹਾ ਜ਼ਮੀਨਾਂ ਦਾ। ਮੈਂ ਮਨੋਜ ਉਹਨਾਂ ਨੂੰ ਉਹਦਾ ਬਕਾਇਦਾ ਨਾਂ ਦਿੱਤਾ ਤੇ ਗੱਡੀ ਨੰਬਰ। ਉਸ ਬੰਦੇ ਨੂੰ ਆਪਣੇ ਪਿੰਡਾਂ ਦੇ ਵਿੱਚ ਨਾ ਵੜਨ ਦਿਓ। ਸਭ ਤੋਂ ਜ਼ਿਆਦਾ ਖਤਰਨਾਕ ਉਹ ਬੰਦਾ ਜਿਹੜਾ ਲਗਾਤਾਰ ਸੌਦੇਬਾਜ਼ੀ ਕਰਾ ਰਿਹਾ ਇਸ ਪਿੰਡ। ਮੈਂ ਦੱਸਿਆ ਹੈ, ਦੱਸ ਦੇਣਾ ਤੁਹਾਨੂੰ ਮਨੋਜ ਨੇ। ਕਈ ਗੱਲਾਂ ਹੁੰਦੀਆਂ ਜਿਹੜੀਆਂ ਨਹੀਂ ਹਾਲੇ ਤੱਕ ਪਬਲਿਕਲੀ ਬੋਲੀ ਜਾ ਸਕਦੀਆਂ। ਇਹ ਧਿਆਨ ਰੱਖੋ, ਹਰ ਪ੍ਰਕਾਰ ਦਾ ਧਿਆਨ ਰੱਖ ਕੇ ਆਪਣਾ ਏਕਾ ਬਣਾਓ। ਪਿਛਲੇ ਸਮੇਂ 'ਚ ਜਿਹੜੇ ਲੋਕ ਨਹੀਂ ਲੜ ਸਕੇ, ਪਰ ਉਹਨਾਂ ਨੇ ਹਾਅ ਦਾ ਨਾਰਾ ਮਾਰਿਆ, ਉਹਨਾਂ ਨੂੰ ਨਾਲ ਲਈਏ, ਇਕੱਠੇ ਹੋ ਕੇ ਹੌਲੀ ਹੌਲੀ ਕਾਫਲਾ ਮਜ਼ਬੂਤ ਕਰਨਾ ਹੈ। ਇਸੇ ਕਰਕੇ ਅਸੀਂ ਪਿੰਡਾਂ 'ਚ ਮੀਟਿੰਗਾਂ ਕਰ ਰਹੇ ਹਾਂ। ਠੀਕ ਹੈ, ਕਿਸੇ ਦੀ ਕੋਈ ਕਮਜ਼ੋਰੀ ਹੋ ਸਕਦੀ ਹੈ, ਕਿਸੇ ਵੇਲੇ ਕੋਈ ਨਾ ਕੋਈ ਹੋਈ ਹੋਏਗੀ ਖਰੀਦ ਫਰੋਖਤ, ਪਰ ਜੇ ਉਹ ਅੱਜ ਸਾਡੇ ਨਾਲ ਆਉਣਾ ਚਾਹੁੰਦਾ, ਉਹਨੂੰ ਖੜਾ ਕਰੋ, ਲੜਾਈ ਨੂੰ ਵੱਡੀ ਕਰੋ, ਕਾਫਲਾ ਵੱਡਾ ਮਜ਼ਬੂਤ ਕਰੋ। ਜਿਹੜੀ ਮਰਜ਼ੀ ਸਿਆਸੀ ਧਿਰ ਹੈ, ਕੋਈ ਫਰਕ ਨਹੀਂ ਪੈਂਦਾ। ਇਸ ਕੰਢੀ ਦੇ ਖੇਤਰ ਨੂੰ ਬਚਾਉਣ ਦੇ ਲਈ ਇਕੱਠੇ ਹੋ ਕੇ ਅਸੀਂ ਲੜਾਈ ਲੜੀਏ, ਸੰਯਮ ਬਣਾ ਕੇ ਰੱਖੀਏ। ਲੜਾਈ ਲੰਬੀ ਹੈ। ਉਹ ਕੁਲਦੀਪ ਹੁਣੀ ਬੈਠੇ ਹੋਏ ਆ ਤੁਹਾਡੇ ਵਿੱਚ, ਉਹਨਾਂ ਨੂੰ ਕੀ ਲੋੜ ਪਈ ਹੈ? ਬੇਲਾ ਠਾਕਰਾ ਪਿੰਡ ਹੈ ਇਹਨਾਂ ਦਾ, 2012 ਤੋਂ ਲੜ ਰਹੇ ਆ ਮਾਈਨਿੰਗ ਦੇ ਵਿਰੁੱਧ। ਮੈਂ ਤਾਂ 15 ਤੋਂ ਬੋਲਣਾ ਸ਼ੁਰੂ ਕੀਤਾ ਨਾ, ਉਦੋਂ ਦੇ ਪਰਚੇ ਆ, ਅੱਜ ਵੀ ਪਰਚੇ ਆ ਇਹਨਾਂ ਦੇ ਉੱਪਰ। ਲੋਕ ਲਗਾਤਾਰ ਵਿਰੋਧ ਕਰਦੇ ਆ। ਘਰ ਕ੍ਰੈਸ਼ਰਾਂ ਦੇ ਘਰਾਂ ਜਿਹੜੇ ਕਹਿ ਲਈਏ ਦੋਨੇ ਚਾਰੇ ਪਾਸੇ ਕ੍ਰੈਸ਼ਰ ਆ, ਵਿੱਚੋਂ ਵਿੱਚ ਹੀ ਘਰ ਹੈ। ਤੇ ਜਦੋਂ ਹੜ੍ਹ ਆਇਆ, ਇਹ ਘਰ ਦੇ ਵਿੱਚ ਰਹੇ ਆ ਤੇ ਸਾਰੇ ਪਾਸੇ ਪਾਣੀ ਪਾਣੀ ਸੀਗਾ। ਆਪਣਾ ਘਰ, ਆਪਣੀ ਮਸ਼ੀਨਰੀ, ਆਪਣਾ ਟਰੈਕਟਰ, ਆਪਣੇ ਪਸ਼ੂ ਛੱਡ ਕੇ ਦਿਲ ਨਹੀਂ ਕਰਦਾ। ਲੱਗਦਾ ਸੀਗਾ ਵੀ ਹਾਂ ਵੀ ਜੇ ਮਰਾਂਗੇ ਤਾਂ ਨਾਲ ਹੀ ਸਾਰਾ ਕੁਝ ਜਾਊਗਾ। ਮੈਂ ਇਹ ਮਹਿਸੂਸ ਕਰਦਾ ਸੀਗਾ, ਇਹਨਾਂ ਨਾਲ ਗੱਲ ਵੀ ਨਹੀਂ ਹੋ ਰਹੀ ਕਿਉਂਕਿ ਲਾਈਟ ਵੀ ਨਹੀਂ ਸੀਗੀ। ਜਦੋਂ ਹੜ੍ਹ ਸੀਗਾ ਉਹ ਹਾਲਤ ਇਹ ਸੀਗੇ। ਉਹ ਬੈਠੇ ਆ ਇੱਥੇ, ਮੈਂ ਤਾਂ ਨਹੀਂ ਸੱਦਿਆ, ਤੁਹਾਡੇ ਚੋਂ ਕਿਸੇ ਨੇ ਨਹੀਂ ਸੱਦਿਆ। ਸਾਡਾ ਨਾ ਰਿਸ਼ਤਾ ਉਹਨਾਂ ਦੇ ਨਾਲ ਕੋਈ, ਨਾ ਖੂਨ ਦਾ, ਨਾ ਕੋਈ ਦੂਰ ਪਰਾਂ ਦਾ, ਬਸ ਇਹ ਸਾਂਝ ਹੈ, ਉਹਨਾਂ ਨੂੰ ਪਤਾ ਵੀ ਅਸੀਂ ਉੱਜੜ ਚੁੱਕੇ ਹਾਂ। ਮਾੜੇ ਮੋਟੇ ਬਚੇ ਆ, ਬੋਲ ਰਹੇ ਆ, ਤੁਹਾਨੂੰ ਹੋਕਾ ਦੇ ਰਹੇ ਆ, ਤੁਸੀਂ ਖੜੇ ਹੋ। ਹੋਰ ਪਿੰਡਾਂ 'ਚ ਵੀ ਅਸੀਂ ਲਗਾਤਾਰ ਯਤਨ ਕਰ ਰਹੇ ਹਾਂ, ਵੱਡੀ ਲੜਾਈ ਬਣਾਉਣੀ ਹੈ। ਮੈਂ ਇੰਨੀ ਕੁ ਗੱਲਾਂ ਨਾਲ ਤੁਹਾਡਾ ਧੰਨਵਾਦ ਕਰਦਾ ਕਿ ਤੁਸੀਂ ਲਗਾਤਾਰ ਇਸ ਲੜਾਈ 'ਚ ਖੜੇ ਹੋ ਰਹੇ ਹੋ, ਤਗੜੇ ਹੋ ਰਹੇ ਹੋ ਤੇ ਇਸ ਲੜਾਈ ਦਾ ਰਿਜ਼ਲਟ ਜ਼ਰੂਰ ਆਏਗਾ। ਥੋੜਾ ਕੁ ਫਰਕ ਪਿਆ, ਮੇਰੇ ਸਾਹਮਣੇ ਹੀ ਹੈ। ਇਹ ਬਰਿੰਗਲੀ ਅਸੀਂ ਟੱਪਦੇ ਰਹੇ, ਇੱਥੇ ਟਰੱਕ ਹੀ ਦਿਖਦੇ ਰਹੇ। ਅੱਜ ਪਹਿਲਾ ਦਿਨ ਹੈ ਕਈ ਸਾਲਾਂ ਤੋਂ ਬਾਅਦ ਇੱਥੇ ਮੈਂ ਟਰੱਕ ਨਹੀਂ ਦੇਖੇ, ਨਹੀਂ ਤਾਂ ਭਰਿਆ ਪਿਆ ਹੁੰਦਾ ਹੈ। ਠੀਕ ਹੈ, ਇੰਨੀ ਕੁ ਗੱਲ ਕਹਿਣੀ ਹੈ ਮੈਂ ਨੀਰਜ ਜੀ ਨੂੰ ਕਹਿਣਾ, ਕਾਫੀ ਜ਼ਿਆਦਾ ਹੋ ਗਿਆ। ਤੁਸੀਂ ਆਪਣੇ ਹਿਸਾਬ ਦੇ ਨਾਲ ਇੱਕ ਵਾਰ ਸਹਿਮਤੀ ਸਾਰੇ ਕੋਲੋਂ ਵੀ ਖੜੇ ਹੋਣਾ ਹੈ, ਬੈਠਣਾ ਹੈ, ਜੇ ਨਹੀਂ ਬੈਠਣਾ ਤੇ ਅਗਲਾ ਪ੍ਰੋਗਰਾਮ ਜਿੱਦਾਂ ਰੱਖਣਾ ਉਹਦੇ ਹਿਸਾਬ ਦੇ ਨਾਲ ਕਮੇਟੀ ਤੈਅ ਕਰੂਗੀ। ਧੰਨਵਾਦ ਜੀ।